ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰਾਂ ਨੇ ਬਹੁਤ ਵਾਰੀ ਕਮੈਂਟ ਕਰਕੇ ਗੱਲ ਕਹੀ ਹੈ ਵੀ ਤਰਫਾਲੀ ਨਾਲ ਲੱਗਣ ਵਾਲੇ ਵੱਖ-ਵੱਖ ਟੂਲਾਂ ਨੂੰ ਦਿਖਾਇਆ ਜਾਵੇ। ਟੂਲ ਤਾਂ ਆਪਣੇ ਕੋਲ ਆ ਜਿੰਨੇ ਪਏ ਨੇ ਬਹੁਤ ਜ਼ਿਆਦਾ ਨੇ, ਸੋ ਜੇ ਇਹਨਾਂ ਨੂੰ ਸਾਰਿਆਂ ਦੀ ਵੀਡੀਓ ਬਣਾਉਣ ਲੱਗੇ ਤਾਂ ਬਹੁਤ ਲੰਬੀ ਬਣ ਜੂ। ਆਪਾਂ ਸਿਰਫ ਅੱਜ ਉਹਨਾਂ ਟੂਲਾਂ ਦੀ ਗੱਲਬਾਤ ਕਰਾਂਗੇ ਜਿਹੜੇ ਸਿਰਫ ਤਰਫਾਲੀ ਨਾਲ ਲੱਗ ਸਕਦੇ ਨੇ ਤੇ ਉਹਦੇ ਨਾਲ ਆਪਾਂ ਕਿਵੇਂ ਗੁਡਾਈ ਕਰਨੀ ਆ। ਸੋ ਸਭ ਤੋਂ ਪਹਿਲਾ ਜਿਹੜਾ ਟੂਲ ਆਪਣਾ ਇਹ ਮੇਨ ਗੱਲ ਆ ਵੀ ਆਪਾਂ ਨੂੰ ਰੋਕ ਕੇ ਵੀਡੀਓ ਨੂੰ ਦੁਬਾਰਾ ਤੋਂ। ਕਿਸਾਨ ਦੋਸਤੋ, ਇਹ ਜੋ ਗੰਡਾਸਾ ਹੈ, ਇਹਦੀ ਜੋ ਧਰਤੀ ਨਾਲ ਰੱਖਣ ਦੀ ਕੋਨ ਹੈ ਇਹਦਾ ਇਸ ਤਰ੍ਹਾਂ ਰੱਖਣਾ ਚਾਹੀਦਾ ਵੀ ਇਹ ਨਾ ਤਾਂ ਬਹੁਤਾ ਉਕੜੂ ਹੋਵੇ, ਨਾ ਹੀ ਬਹੁਤਾ ਤਿਲਕਣਾ ਜਿਹਾ ਹੋਵੇ, ਮਤਲਬ ਸਲਿੱਪ ਨਾ ਮਾਰ ਜਾਵੇ, ਮਤਲਬ ਮਿੱਟੀ 'ਚ ਗੁੜੇ। ਬਾਕੀ ਇਹ ਤਰਫਾਲੀ ਦੀ ਉਚਾਈ ਆਪਣੇ ਕੱਦ ਦੇ ਹਿਸਾਬ ਨਾਲ ਰੱਖੀ ਜਾਵੇ। ਸੋ ਸਭ ਤੋਂ ਪਹਿਲਾਂ ਆਪਾਂ ਇਹਨੂੰ ਚਲਾਉਣ ਦੀ ਦੱਸ ਰਹੇ ਹਾਂ। ਇਹਨੇ ਇਸ ਤਰ੍ਹਾਂ ਮਿੱਟੀ 'ਚ ਲੈ ਜਾਣਾ ਤੇ ਐਂ ਅੱਗੇ ਰੁੜੀ ਜਾਣਾ। ਜਿੰਨਾ ਵੀ ਉਸ ਏਰੀਏ ਦੇ ਵਿੱਚ ਘਾਹ ਹੋਇਆ, ਜਿਵੇਂ ਆਹ ਘਾਹ ਦੇਖੋ ਕਿੰਨਾ ਇਹ ਨਾ, ਇੱਕ ਦੋ ਵਾਰੀ ਮਾਰੋ ਇਹਨੇ ਘਾਹ ਨੂੰ ਵੱਢ ਕੇ ਗਾਹਾਂ ਹੋ ਜਾਣਾ। ਸੋ ਇਸੇ ਤਰ੍ਹਾਂ ਇਹਨੇ ਕੰਮ ਕਰਦੀ ਨੇ ਅੱਗੇ ਚਲੇ ਜਾਣਾ। ਹੁਣ ਆਪਾਂ ਇਹਨੂੰ ਫਾਲੇ ਨੂੰ ਖੋਲ ਕੇ ਹੀ ਅਲੱਗ-ਅਲੱਗ ਫਾਲਿਆਂ ਬਾਰੇ ਗੱਲਬਾਤ ਕਰਾਂਗੇ। ਜਾਣੀ ਤੁਸੀਂ ਗੱਲ ਜਾਣੀ ਤਰਫਾਲੀ ਬਾਰੇ ਤਾਂ ਬਹੁਤੀ ਲੰਬੀ ਚੌੜੀ ਗੱਲ ਹੈ ਨਹੀਂ, ਉਹ ਤਾਂ ਤੁਸੀਂ ਸਮਝ ਗਏ ਇਹਦੀ ਕੀ ਵਰਤਣਾ। ਬਾਕੀ ਆਪਣੇ ਟੂਲਾਂ ਬਾਰੇ ਗੱਲਬਾਤ ਕਰਾਂਗੇ। ਸੋ ਆਪਾਂ ਰੋਕ ਕੇ ਕਰਦੇ ਹਾਂ। ਕਿਸਾਨ ਦੋਸਤੋ, ਹੁਣ ਆਪਾਂ ਨੇ ਫਾਲਾ ਹੀ ਬਾਹਰ ਖੋਲ ਲਿਆ ਇਹ ਤਾਂ ਕਿ ਚੰਗੀ ਤਰ੍ਹਾਂ ਸਮਝ ਆ ਚੁੱਕੇ। ਸਭ ਤੋਂ ਜਿਹੜਾ ਪਹਿਲਾ ਕੰਮ ਹੈ ਜੀ, ਉਹ ਆਪਣਾ ਇਸ ਜਗ੍ਹਾ ਤੇ ਜਿਸ ਤਰ੍ਹਾਂ ਸਰੀਆ ਲੈਣਾ ਤੇ ਸਰੀਏ ਨੂੰ ਜੋ ਤਰਫਾਲੀ ਦਾ ਇੱਥੇ ਨਟ ਕਸੇ ਜਾਂਦੇ ਨੇ, ਇਹਦੇ ਵਿੱਚ ਕਸੀ ਜਾਣੇ ਆ ਫਾਲਾ ਤੇ ਆ ਤੁਸੀਂ ਬਰੀਕੀ ਨਾਲ ਸਮਝ ਰਹੇ ਹੋ। ਹੁਣ ਜਿਹੜੀ ਮੇਨ ਆਪਾਂ ਨੇ ਸ਼ੁਰੂ ਦੇ ਵਿੱਚ ਕੀ ਕੰਮ ਕਰਨਾ, ਸ਼ੁਰੂ ਦੇ ਵਿੱਚ ਆਪਾਂ ਨੇ ਇੱਕ ਗੰਡਾਸਾ ਲੈਣਾ, ਉਹਨੂੰ ਇਸ ਤਰ੍ਹਾਂ ਗਵਲੀ ਜਿਹੜੀ ਉਹਦੀ ਸੁਰਾਖ ਹੈ ਟੋਕਾ ਮਸ਼ੀਨ ਦਾ, ਜਿਹਨੂੰ ਆਪਾਂ ਟੋਕਾ ਕਹਿੰਦੇ ਆ, ਇਸ ਟੋਕੇ ਦੀ ਹੇਠਲੇ ਪਾਸੇ ਆਪਾਂ ਨੇ ਇਹਨੂੰ ਵੈਲਡਿੰਗ ਕਰ ਲੈਣਾ। ਦੇਖੋ ਹੋ ਗਿਆ ਨਾ। ਤੇ ਇਹ ਫਿਰ ਜਦੋਂ ਵਰਤੋਂ 'ਚ ਲਿਆਵਾਂਗੇ ਤਾਂ ਇਹਨੇ ਘਸ ਜਾਣਾ ਆਪਣੇ ਸਾਲ 6 ਮਹੀਨੇ 'ਚ। ਜਦੋਂ ਇਹ ਘਸ ਗਿਆ, ਉਸ ਤੋਂ ਬਾਅਦ ਬਿਲਕੁਲ ਐਸਾ ਹੋ ਗਿਆ, ਫਿਰ ਆਪਾਂ ਨੇ ਸਾਈਡਾਂ ਵੱਢ ਦੇਣੀਆਂ ਨੇ। ਸਾਈਡਾਂ ਵੱਢੀਆਂ ਗਈਆਂ ਤੇ ਆ ਹੁਣ ਇਸ ਤਰ੍ਹਾਂ ਬਣ ਗਿਆ। ਇਹ ਜੋ ਕੋਨ ਆ ਆਪਣਾ, ਆਹ ਚੀਜ਼ ਸਿੱਧੀ ਹੈ ਤਰਫਾਲੀ ਦੇ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਆ ਦੇਖੋ, ਹੁਣ ਆਪਣਾ ਇਹ ਟੂਲ ਆ ਜਿਹੜਾ, ਇਹਦੇ ਨਾਲ ਆਪਾਂ ਗੰਡਾਸਾ ਵੀ ਕੱਸ ਸਕਦੇ ਹਾਂ ਨਵਾਂ ਲੈ ਕੇ। ਆਹ ਲਓ, ਇਹ ਨਵਾਂ ਗੰਡਾਸਾ ਕੱਸਿਆ ਗਿਆ। ਇਹ ਹੁਣ ਉੱਪਰ ਕੱਸ ਲੈਣਾ, ਜਿਹੜਾ ਨਟ ਦਾ ਟੋਪੀ ਵਾਲਾ ਪਾਸਾ ਉੱਪਰ ਰੱਖਣਾ ਤੇ ਹੇਠਾਂ ਨਟ ਕੱਸ ਦੇਣੇ ਤੇ ਇਹ ਚੱਲੂਗਾ। ਠੀਕ ਆ, ਕਿਉਂਕਿ ਜਿਹੜਾ ਬਰੀਕ ਆ ਇਹਨੇ ਬਹੁਤ ਉੱਪਰ ਰਹਿ ਜਾਣਾ। ਤੇ ਇਸ ਤੋਂ ਬਾਅਦ ਜੇ ਆਪਾਂ ਹੋਰ ਟੂਲ ਵੀ ਲਾ ਕੇ ਕੰਮ ਲੈਣੇ ਆ, ਜਿੱਕਣ ਆਪਣੇ ਚੌਰਸ ਬੈੱਡ ਨੇ, ਫਿਰ ਉੱਥੇ ਵੀ ਆਪਾਂ ਇਹ ਗੰਡਾਸਾ ਹੀ ਵਰਤਣਾ। ਕੋਈ ਵੱਡੀ ਗੱਲ ਨਹੀਂ, ਇਸ ਤਰ੍ਹਾਂ ਆਪਾਂ ਇਹਨੂੰ ਮਚੋ ਦੇਣਾ, ਗਵਲੀ ਖਾਲੀ ਚੌਰਸ ਕਰਦਾ ਚਲੇ ਜਾਣਾ। ਤੇ ਇੱਕ ਆਹ ਟੂਲ ਹੈ, ਇਹ ਪਤਲੀ ਤਿੱਖੀ ਪੱਤੀ ਆ, ਹੁਣ ਤੁਹਾਨੂੰ ਜਰ ਲੱਗੀ ਹੋਈ ਆ ਕਿ ਵਰਤੋਂ ਰੁਕੀ ਹੋਈ ਆ ਬਾਰਿਸ਼ਾਂ ਕਰਕੇ। ਤੇ ਇਹਨੂੰ ਥੋੜਾ ਜਿਹਾ ਉਰੇ ਕਾ ਸੱਟ ਮਾਰ ਲੈਣੇ ਤਾਂ ਕਿ ਵੈਲਡਿੰਗ ਵਾਲੀ ਜਗ੍ਹਾ ਤੋਂ ਉੱਚਾ ਰਹੇ। ਫਿਰ ਇਹ ਵੀ ਉਸ ਹਿਸਾਬ ਦੇ ਸੁਰਾਖ ਕੱਢੇ ਗਏ ਨੇ।
ਆ ਦੇਖੋ, ਇੱਥੇ ਸੁਰਾਖ ਕਸੇ ਗਏ। ਇਹ ਹੁਣ ਤੁਹਾਡੀ ਪਤਲੀ ਖਾਲੀ, ਪਤਲੇ ਸਿਆੜ ਦੇ ਵਿੱਚ ਆਰਾਮ ਨਾਲ ਕੰਮ ਕਰਦਾ ਚਲੇ ਜਾਊਗਾ। ਠੀਕ ਆ ਜੀ। ਤੇ ਇਹ ਤਾਂ ਹੋ ਗਿਆ ਬੈੱਡਾਂ ਦੀ ਖਾਲੀ ਦੇ ਵਿੱਚ ਪੂਰਾ ਚਰਾ ਵੱਢੂਗਾ ਖਾਲੀ। ਤੇ ਆਹ ਤੁਹਾਡੀ ਗਡਾਈ ਲਈ ਹੋ ਗਿਆ, ਆਹ ਚੌੜੀ ਗਡਾਈ ਲਈ ਹੋ ਗਿਆ। ਤੇ ਆਹ ਜਿੱਥੇ ਬਹੁਤ ਜ਼ਿਆਦਾ ਖੱਬਲ ਹੋ ਜਾਵੇ, ਇਹਨੂੰ ਉੱਥੇ ਕੱਸਣਾ। ਇਹ ਤੁਹਾਡਾ ਕਹੀ ਵਾਲਾ ਕੰਮ ਕਰੂਗਾ। ਜਿੱਕਣ ਆਪਾਂ ਨੇ ਕਹੀ ਦੇ ਵਿੱਚ ਕਹਿੰਦਾ ਬਈ ਪੱਟਣਾ ਹੋਵੇ ਥਾਂ, ਤਾਂ ਉਹ ਆਪਾਂ ਤਰਫਾਲੀ ਨਾਲ ਐਂ ਚਲਾਈ ਜਾਣਾ, ਪਿੱਛੇ ਹਟੀ ਜਾਣਾ। ਮਤਲਬ ਇਹਨੇ ਆਹ ਚੁੰਝ ਨਾਲ ਡੂੰਘੀ ਜਾਈ ਜਾਣਾ, ਤਰਫਾਲੀ ਨਾਲ ਵਿੱਚ ਮਾਰਾਂਗੇ ਤਾਂ ਡੂੰਘਾਈ ਨਾਲ ਜਾਊਗਾ। ਬਾਕੀ ਜੇ ਤੁਸੀਂ ਉਸ ਤਰ੍ਹਾਂ ਨਹੀਂ ਚਲਾਉਣਾ ਤਾਂ ਇਹਨੂੰ ਥੋੜ੍ਹਾ ਜਿਹਾ ਕੁੱਟ ਦਿਓ, ਉੱਪਰ ਨੂੰ ਕਰ ਦਿਓ, ਫਿਰ ਇਹ ਤਿੱਖੇ ਆਹ ਸਾਈਡਾਂ ਵੱਢਦੀਆਂ ਜਾਣਗੀਆਂ, ਇਹਨੂੰ ਰੇਤੀ ਨਾਲ ਤਿੱਖਾ ਕਰਨਾ ਪੈਣਾ। ਤੇ ਫਾਲੇ ਦਾ ਡਿਜ਼ਾਈਨ ਇਸ ਤਰ੍ਹਾਂ ਕੀਤਾ ਗਿਆ। ਬਾਕੀ ਤਾਂ ਆਪਣੇ ਲੋੜ ਦੇ ਹਿਸਾਬ ਨਾਲ ਆਪਾਂ ਨੇ ਊਚ ਨੀਮ ਕਰਨੀ ਹੁੰਦੀ ਹੈ। ਸੋ ਇਹ ਫਾਲਾ ਜੋ ਵੀਰੋ ਉਸ ਕੰਮ ਲਈ, ਇਹਨੂੰ ਜੇ ਨਾ ਬਣਾਇਆ ਜਾਵੇ ਤਾਂ ਵੀ ਕੋਈ ਗੱਲ ਨਹੀਂ, ਮੈਂ ਜ਼ਰੂਰੀ ਸਮਝੂੰਗਾ ਤਾਂ ਇਹਨੂੰ ਜ਼ੋਰ ਘੱਟ ਲੱਗੂਗਾ, ਪਤਲਾ ਤੇ ਘਸੇ ਤੇ ਇਹੋ ਜਿਹੀ ਪੱਤੀ ਹੋਰ ਬਣਵਾ ਲਓ। ਜੇ ਜ਼ਿਆਦਾ ਜ਼ੋਰ ਮਾਰ ਸਕਦੇ ਹੋ ਫਿਰ ਤਾਂ ਦੁਬਾਰਾ ਗੰਡਾਸਾ ਫਿੱਟ ਕਰਾ ਲਓ। ਮਿੱਟੀ ਪੋਲੀ ਹੈ ਤਾਂ ਉੱਥੇ ਬੜੇ ਚੰਗੀ ਤਰ੍ਹਾਂ ਚੱਲ ਸਕਦਾ। ਤੇ ਆਹ ਇੱਕ ਹੋਰ ਪੱਤੀ ਆ, ਕਿਉਂਕਿ ਹੁਣ ਕੰਮ ਰੁਕਿਆ, ਇਹ ਵੀ ਇਸ ਤਰ੍ਹਾਂ ਇਹ ਕੱਟ ਲਾ ਲੈਣਾ। ਇਹ ਜੇ ਤੁਸੀਂ ਜਿੱਕਣ ਬੈੱਡ ਨੇ ਜਾਂ ਛੋਟੀਆਂ ਕਿਆਰੀਆਂ ਨੇ, ਉਹਨਾਂ ਦਾ ਲੈਵਲ ਕਰਨਾ, ਮਿੱਟੀ ਉੱਚੀ ਨੀਵੀਂ ਖਿੱਚ ਕੇ ਦੂਰ ਨੇੜੇ ਕਰਨੀ ਆ, ਆਹ ਸੁਰਾਖ ਨੇ ਨਾ, ਇੱਥੇ ਸੁਰਾਖਾਂ ਦੇ ਹਿਸਾਬ ਨਾਲ ਫਿੱਟ ਕੀਤਾ, ਕੱਟ ਲਾਇਆ ਹੋਇਆ। ਫਿਰ ਇਹ ਤੁਹਾਡੀ ਤਰਫਾਲੀ ਦੇ ਡਿਜ਼ਾਈਨ ਦੇ ਹਿਸਾਬ ਨਾਲ ਇਸ ਤਰ੍ਹਾਂ ਚੱਲੂਗਾ, ਮਿੱਟੀ ਦੂਰ ਵੀ ਲੈ ਜਾਊਗਾ, ਸੁਹਾਗਾ ਵੀ ਦੇ ਦੂਗਾ। ਤੇ ਇਸ ਤਰ੍ਹਾਂ ਕਰਾਹ ਲਾ ਕੇ ਜੇ ਲੈਵਲ ਦੂਰ ਨੇੜੇ ਕਰਨਾ, ਵੱਟਾਂ ਪਾਉਣੀਆਂ ਨੇ, ਜਿਵੇਂ ਆਪਾਂ ਜਿੰਦੇ ਨਾਲ ਪਾਉਂਦੇ ਆ, ਇਹ ਪੱਤੀ ਆਪਣੀ ਉਸ ਤਰ੍ਹਾਂ ਕੰਮ ਕਰੂਗੀ। ਇਹਦਾ ਜੋ ਧਿਆਨ ਰੱਖਣਾ, ਹੁਣ ਯਾਰ ਕਰਕੇ ਸਫਾਈ ਤਾਂ ਕੀਤੀ ਨਹੀਂ, ਉਹਨੇ ਚੱਲਣਾ, ਆਪੇ ਘਸ ਕੇ ਸੈੱਟ ਹੋ ਜਾਣਾ। ਇੱਕ ਸਾਈਡ ਆਪਣੀ ਇਹ ਤਿੱਖੀ ਕੀਤੀ ਹੁੰਦੀ ਹੈ ਇਸ ਤਰ੍ਹਾਂ ਵਾਲੀ, ਮਤਲਬ ਹੁਣ ਇਹ ਮੋਟੀ ਪੱਤੀ ਹੈ, ਇਸ ਲਈ ਦੀਂਹਦਾ ਨਹੀਂ ਹੈ, ਪਰ ਤੁਸੀਂ ਤਿੱਖੀ ਕਰ ਲੈਣੀ, ਮਤਲਬ ਮਿੱਟੀ ਨੂੰ ਵੱਢਦੀ ਜਾਵੇ। ਤੇ ਇਹ ਇਸ ਤਰ੍ਹਾਂ ਹੋ ਜਾਂਦੀ ਹੈ। ਇਹ ਫਾਲੇ ਸਿਰਫ ਗੰਡਾਸੇ ਨਾਲ ਕਸੇ ਜਾਂਦੇ ਨੇ। ਇਹਦੇ ਨਾਲ ਆਪਣੇ ਤਕਰੀਬਨ ਇਸ ਟਾਈਮ ਦੋ, ਇਹ ਚਾਰ ਫਾਲੇ ਇਹਦੇ ਨਾਲ ਕਸੇ ਗਏ, ਠੀਕ ਆ ਜੀ। ਤੇ ਪੰਜਵਾਂ ਹੋ ਗਿਆ, ਪੰਜ ਕਸੇ ਗਏ। ਹੁਣ ਉਸੇ ਤਰਫਾਲੀ ਦੇ ਨਾਲ ਜਿਹੜਾ ਆਹ ਡਿਜ਼ਾਈਨ ਹੈ, ਉਸ ਡਿਜ਼ਾਈਨ ਦੇ ਨਾਲ ਉਸੇ ਤਰਫਾਲੀ ਦੇ ਵਿੱਚ ਆਪਾਂ ਆਹ ਫਾਲਾ ਜਿਹੜਾ ਆਪਣੇ ਸਾਈਡਾਂ ਤੇ ਮਿੱਟੀ ਲਾਉਂਦਾ ਜਾਊਗਾ, ਖਾਲੀ ਬਣਾਉਂਦਾ ਜਾਊਗਾ, ਉਹ ਹੋ ਗਿਆ। ਜੇ ਆਪਾਂ ਖਾਲੀ ਛੋਟੀ ਹੈ, ਕੋਈ ਲਸਣ ਪਿਆਜ਼ 'ਚ ਵੱਟਾਂ ਵਾਲੀ, ਤਾਂ ਉੱਥੇ ਆਹ ਚੱਲੂਗਾ। ਜੇ ਬਾਰਿਸ਼ ਹੋਈ ਹੈ, ਕੱਛੂ ਵਾਲਾ ਵੀ ਮਿੱਟੀ ਗਿੱਲੀ ਹੈ, ਆਪਾਂ ਨੇ ਵਿੱਚ ਹੀ ਵਿੱਚ ਚਲਾਉਣਾ, ਤਾਂ ਇਹ ਫਿਰ ਇਸ ਤਰ੍ਹਾਂ ਜਾਊਗਾ। ਇਹ ਸਭ ਤਰਫਾਲੀਆਂ ਲੱਗ ਜਾਂਦੇ ਨੇ। ਜੇ ਤੁਸੀਂ ਡੂੰਘੇ ਸਿਆੜ ਕੱਢਣੇ ਆ ਤਾਂ ਇਹ ਇਸ ਤਰ੍ਹਾਂ ਚੱਲੂਗਾ। ਇਹ ਸਾਰੇ ਤਰਫਾਲੀ ਆ ਜਿਹੜੀ, ਜੋ ਸੋ ਦੀ ਖਾਸ ਗੱਲ ਆ ਵੀ ਇਹ ਤਰਫਾਲੀ ਦੇ ਇਸ ਤਰ੍ਹਾਂ ਸਿੱਧੇ ਰੱਖਣੇ ਆ, ਮਤਲਬ ਆਹ ਜਿਹੜਾ ਕੋਨ ਹੈ ਇਹਦਾ ਇਸ ਤਰ੍ਹਾਂ ਸਿੱਧਾ, ਇਹ ਉਹਦੇ ਹਿਸਾਬ ਨਾਲ ਡਿਜ਼ਾਈਨ ਨੇ ਅਲੱਗ-ਅਲੱਗ, ਜਾਣੀ ਤਰਫਾਲੀ ਤੇ ਆਹ ਸਿੱਧਾ ਕਸ ਹੋਣਾ। ਇਸ ਤਰ੍ਹਾਂ ਦੀ ਬਣਤਰ ਦੇ ਹਿਸਾਬ ਨਾਲ ਤੁਸੀਂ ਊਚ ਨੀਮ ਕਰ ਲੈਣੀ ਆ। ਤੇ ਹਰੇਕ ਟੂਲ ਦਾ ਜੋ ਆਹ ਚੀਜ਼ ਸਿੱਧੀ ਹੋਣੀ ਚਾਹੀਦੀ ਹੈ ਤਰਫਾਲੀ ਦੀ, ਇਦੋਂ ਬਾਅਦ ਇਹਦਾ ਊਚ ਨੀਮ ਹੋਣੀ, ਕਿਉਂਕਿ ਉਹਨੇ ਉਨੀ ਮਿੱਟੀ ਖਿੱਚਣੀ ਆ। ਤੇ ਹੁਣ ਆਪਾਂ ਇਹਦੇ ਬਾਰੇ ਜੇ ਇਕੱਲੇ ਇਕੱਲੇ ਬਾਰੇ ਗੱਲ ਕਰੀਏ, ਜਿਵੇਂ ਆਹ ਫਾਲਾ, ਇਹ ਤਾਂ ਮਿਸਤਰੀ ਬੜੇ ਆਰਾਮ ਨਾਲ ਬਣਾਉਂਦੇ ਨੇ। ਥੱਲੇ ਆਪਾਂ ਨੇ ਆਹ ਸਰੀਆ ਹੋ ਗਿਆ, ਤੇ ਆਹ ਤਾਂ ਮਿਸਤਰੀਆਂ ਤੋਂ ਹੀ ਬਣਵਾਏ ਹੋਏ ਨੇ। ਤੇ ਆ ਬਾਕੀ ਇਹ ਤਿੱਖਾ ਲੱਗਿਆ ਤੇ ਇਸ ਤਰ੍ਹਾਂ ਇਹਨੇ ਡਿਜ਼ਾਈਨ ਹੋ ਜਾਣਾ, ਕੋਈ ਔਖਾ ਨਹੀਂ ਹੈਗਾ, ਬੜੇ ਆਰਾਮ ਨਾਲ ਬਣਾਉਂਦੇ ਨੇ। ਤੇ ਆ ਜਿਹੜਾ ਘੱਟ ਬਣਾਇਆ ਜਾਂਦਾ ਫਾਲਾ, ਇਹ ਆਪਾਂ ਨੇ ਇੱਥੇ ਟਾਂਕਾ ਲਵਾਉਣਾ। ਤੇ ਇਹ ਜਹਾਜ਼ ਦੀ ਸ਼ੇਪ ਵਾਂਗ, ਮਤਲਬ ਆ ਦੇਖੋ, ਇਹ ਗੱਭੇ ਡੂੰਘਾਈ ਆ, ਆ ਹੇਠਾਂ ਨੂੰ ਨੇ, ਜਾਣੀ ਜੇ ਆਪਾਂ ਉੱਪਰੋਂ ਦੇਖੀਏ ਤਾਂ ਆਹ ਜਗ੍ਹਾ ਉੱਚੀ ਆ, ਆਹ ਨੀਵੀਂ ਆ, ਤਾਂ ਕਿ ਜਦੋਂ ਮਿੱਟੀ 'ਚ ਚੱਲੇ, ਇਹ ਮਿੱਟੀ ਦੇ ਵਿੱਚ ਮਤਲਬ ਇਹ ਨਾ ਮਿੱਟੀ ਨਾਲ ਲੱਗੇ ਤਿਲਕਦਾ ਚਲੇ ਜਾ। ਜਦ ਇਹਨੂੰ ਸਾਫ਼ ਕਰਨਾ ਚੰਗੀ ਤਰ੍ਹਾਂ, ਮਿੱਟੀ 'ਚ ਚੱਲ ਜਾਣਾ ਅੱਧਾ ਘੰਟਾ ਤਾਂ ਜਰ ਲਹਿ ਜਾਣੀ ਆ। ਜੇ ਮਤਲਬ ਨਹੀਂ ਜਰ, ਜੇ ਜਿੰਨੀ ਦੇਰ ਜਰ ਰਹੂ ਉਨੀ ਦੇਰ ਜ਼ੋਰ ਵੱਧ ਲੱਗੂਗਾ। ਜਦ ਇਹ ਜਰ ਲਹਿ ਗਈ, ਚਾਹੇ ਪਹਿਲਾਂ ਰੋੜਾ ਵੱਟਾ ਫੇਰ ਕੇ ਜਰ ਲਾਹ ਕੇ ਫੇਰ ਚਲਾਇਆ ਜਾਵੇ, ਤਾਂ ਉਸ ਤਰ੍ਹਾਂ ਚੱਲਦੇ ਨੇ। ਤੇ ਆਹ ਫਾਲਾ ਡੂੰਘਾਈ ਲਈ ਆ, ਇਹ ਮਜ਼ਬੂਤ ਬਣਾਇਆ ਗਿਆ। ਦੇਖੋ ਇਹਦਾ ਤਿੱਖਾ, ਜਿਵੇਂ ਤੁਸੀਂ ਗਿੱਲੀ ਮਿੱਟੀ ਦੇ ਵਿੱਚ ਚਲਾਉਣਾ ਜਾਂ ਡੂੰਘਾ ਸਿਆੜ ਕੱਢਣਾ ਕਿਸੇ ਚੀਜ਼ ਖਾਤਰ, ਉਹਦੇ ਖਾਤਰ। ਬਾਕੀ ਕਿਸਾਨ ਵੀਰੋ, ਜਿਹੜੀ ਕੁਦਰਤੀ ਖੇਤ ਦੀ ਮਿੱਟੀ ਆ, ਉਹ ਜ਼ਿਆਦਾ ਪੋਲੀ ਹੋ ਜਾਂਦੀ ਆ, ਉੱਥੇ ਇਹ ਟੂਲ ਚੱਲਣੇ ਆ। ਜੇ ਆਪਾਂ ਸਖਤ ਮਿੱਟੀ ਦੇ ਵਿੱਚ ਤਰਫਾਲੀ ਵਾਲੇ ਟੂਲ ਵਰਤਾਂਗੇ ਤਾਂ ਜ਼ੋਰ ਬਹੁਤ ਲੱਗੂ ਤੇ ਉੱਥੇ ਕੰਮ ਨਹੀਂ ਕਰ ਸਕਦੇ ਸਹੀ ਢੰਗ ਨਾਲ, ਕਿਉਂਕਿ ਕੁਦਰਤੀ ਖੇਤ ਦੀ ਮਿੱਟੀ ਸਮੇਂ ਦੇ ਨਾਲ ਪੋਲੀ ਹੁੰਦੀ ਚਲੇ ਜਾਂਦੀ ਆ। ਉੱਥੇ ਫਿਰ ਜਦ ਮਿੱਟੀ ਉਹ ਪੋਲੀ ਹੋ ਗਈ, ਤੁਸੀਂ ਹੱਥਾਂ ਨਾਲ ਕੰਮ ਕਰ ਸਕਦੇ ਹੋ। ਇਹ ਖਾਸ ਗੱਲ ਹੈ ਵੀ ਜਿਹੜੇ ਆਪਣੇ ਬਜ਼ੁਰਗ ਸਨ, 1968-65 ਤੋਂ ਪਹਿਲਾਂ ਬਲਦਾਂ ਨਾਲ ਖੇਤੀ ਕਰਦੇ ਸਨ ਤਾਂ ਟੁੱਟੇ ਹੋਏ ਹਲ ਨਾਲ ਕੰਮ ਹੋ ਜਾਂਦਾ ਸੀਗਾ। ਜਿਵੇਂ ਮਿੱਟੀ ਸਖਤ ਹੁੰਦੀ ਜਾ ਰਹੀ ਹੈ, ਉਸੇ ਤਰ੍ਹਾਂ ਸਾਨੂੰ ਮਸ਼ੀਨਰੀ ਦੀ ਜ਼ਿਆਦਾ ਜ਼ਰੂਰਤ ਆ, ਪਰ ਕੁਦਰਤੀ ਖੇਤੀ ਵਿੱਚ ਆਪਾਂ ਮਿੱਟੀ ਨਰਮ ਹੋਣ ਲੱਗਦੀ ਆ ਤਾਂ ਉੱਥੇ ਆਪਾਂ ਬੜੇ ਆਰਾਮ ਨਾਲ ਕੰਮ ਕਰ ਸਕਦੇ ਹਾਂ। ਤੇ ਖੁੰਡੇ ਤੋਂ ਖੁੰਡਾ ਟੂਲ ਵੀ ਕੰਮ ਕਰੂਗਾ। ਸੋ ਖਾਸ ਗੱਲ ਆ ਵੀ ਇਹ ਜਿਹੜੇ ਵੀ ਟੂਲ ਨੇ ਆਪਾਂ ਨੇ ਗੱਲਬਾਤ ਕੀਤੀ ਆ, ਸਭ ਤੋਂ ਜ਼ਰੂਰੀ ਆਹੀ ਆ, ਇੱਥੇ ਗੰਡਾਸਾ ਲੱਗਣਾ, ਇਹਨੇ ਘਸਣਾ। ਜੇ ਗੰਡਾਸਾ ਨਹੀਂ ਵੀ ਲਾਉਣਾ ਤਾਂ ਇਹਨੂੰ ਆਪਾਂ ਵੱਢ ਦਿਓ, ਕਿਉਂਕਿ ਜੇ ਵੱਢਤਾ ਫਿਰ ਹੇਠਾਂ ਵੀ ਉਨਾ ਹੀ ਮੋਟਾ ਆ ਜਾਣਾ। ਆਹ ਘਸਣਾ ਜ਼ਰੂਰੀ ਆ, ਤਾਂ ਉਰੇ ਗੰਡਾਸੇ ਨੇ ਫਿੱਟ ਹੋਣਾ। ਦੇਖੋ, ਹੁਣ ਆਪਾਂ ਉੱਪਰ ਰੱਖ ਕੇ ਦਿਖਾਉਣਾ, ਇੰਨਾ ਜਾਣੀ ਇਹ ਘਸ ਚੁੱਕਿਆ। ਦੇਖੋ, ਆਹ ਇਹਦੇ ਨਾਲ ਤੁਹਾਡਾ ਗੰਡਾਸਾ ਹੀ ਘਸੂਗਾ, ਇਹਨੇ ਉੱਥੇ ਹੀ ਰਹਿਣਾ। ਜਦ ਘਸ ਗਿਆ ਹੋਰ ਨਵਾਂ ਲਾ ਲਓ, ਘਸ ਗਿਆ ਹੋਰ ਨਵਾਂ ਲਾ, ਟੋਕਾ ਮਸ਼ੀਨ ਦਾ ਖੋਲ੍ਹੋ, ਉੱਥੇ ਨਵੇਂ ਲਾ ਲਓ, ਉਰੇ ਪੁਰਾਣੇ ਕੱਸ ਲਓ। ਤੇ ਇਹਨਾਂ ਦੇ ਨਾਲ ਤਰਫਾਲੀ ਨਾਲ ਲੱਗਣ ਵਾਲੇ ਵੱਖ-ਵੱਖ ਟੂਲ ਇਹੀ ਸਨ। ਬਾਕੀ ਹੁਣ ਮੈਂ ਆਹ ਤਾਂ ਤੁਸੀਂ ਜਿਹੜੇ ਸੁਰਾਖ ਨੇ ਸਾਰੇ ਇਹਨਾਂ ਗਲੀਆਂ ਦੇ ਹਿਸਾਬ ਨਾਲ ਰੱਖਣੇ ਆ। ਆਹ ਗਲੀ ਦੇ ਨਾਲ, ਆਹ ਗਲੀ ਦੇ ਨਾਲ, ਆਹ ਗਲੀ ਆਪਾਂ ਨੇ ਨਟ ਕੱਸੇਗਾ। ਇਹ ਜਾਣੀ ਜਦੋਂ ਵੀ ਕੱਸਣੀ ਆ ਤਾਂ ਇਹ ਗਲੀ ਆਪਣੀ ਖਾਲੀ ਨਹੀਂ ਰਹਿਣੀ, ਮਤਲਬ ਇਹਦੇ ਥੱਲੇ ਆ ਜਾਣੀ ਆ ਨਾ ਸਰੀਏ ਦੇ। ਆਪਣੀਆਂ ਖਾਲੀ ਗਲੀਆਂ ਜਿੱਥੇ ਨਟ ਕੱਸੇ ਜਾਣੇ। ਬਸ ਇਹਦੇ ਨਾਲ ਮੈਂ ਸਭ ਤੋਂ ਜ਼ਿਆਦਾ ਕਹੂੰ ਵੀ ਕਿਸਾਨ ਇਸ ਤਰ੍ਹਾਂ ਦੀ ਪੱਤੀ ਵਾਲਾ ਜ਼ਰੂਰ ਬਣਾਉਣ, ਇਹਦੇ ਨਾਲ ਜ਼ੋਰ ਨਹੀਂ ਲੱਗਦਾ, ਇਹ ਤੁਹਾਡੇ ਸਿਆੜਾਂ ਦੇ ਵਿੱਚ ਬੜੇ ਆਰਾਮ ਨਾਲ ਚੱਲ ਸਕਦਾ। ਤੇ ਉਸ ਇੱਕ ਤਰਫਾਲੀ ਨਾਲ ਆਪਾਂ ਵੱਖ ਵੱਖ ਇਹਨਾਂ ਦੇ ਕੰਮ ਲੈ ਸਕਦੇ ਹਾਂ। ਤੇ ਖਾਸ ਗੱਲ ਆ, ਆਹ ਇਹਦਾ ਕੋਣ ਆ, ਉਹ ਤੁਸੀਂ ਦੁਬਾਰਾ ਵੀ ਧਿਆਨ ਨਾਲ ਦੇਖ ਸਕਦੇ ਹੋ। ਆਹ ਤੋੜਤਾ ਸੀਗਾ, ਜ਼ਿਆਦਾ ਜ਼ੋਰ ਮਾਰਤਾ ਸੀਗਾ ਤਾਂ ਸਰੀਆ ਲਾਇਆ, ਵੈਸੇ ਇਹਦੀ ਲੋੜ ਨਹੀਂ ਹੁੰਦੀ, ਆਪਣਾ ਤਾਂ ਟੁੱਟਣ ਕਰਕੇ ਲਾਇਆ, ਜ਼ਿਆਦਾ ਧੱਕਾ ਹੋ ਜਾਂਦਾ ਕਈ ਵਾਰੀ। ਆਹ ਬਣਤਰ ਇਹਦੇ ਡਿਜ਼ਾਈਨ ਦੀ, ਆਹ ਬੈਕ ਸਾਈਡ ਆ ਤੇ ਇੱਥੇ ਆ ਗਲੀ ਦੇ ਉੱਪਰ ਲਾ ਲੈਣਾ ਮੋਟਾ ਸੁਰਾਖ ਤੇ ਇਸ ਤਰ੍ਹਾਂ ਚੱਲਦਾ ਜਾਊਗਾ। ਸੋ ਇਸ ਤਰ੍ਹਾਂ ਕਿਸਾਨ ਵੀਰੋ ਆਪਾਂ ਤਰਫਾਲੀ ਨਾਲ ਲੱਗਣ ਵਾਲੇ ਟੂਲ ਨੂੰ ਬਣਾ ਸਕਦੇ ਹਾਂ। ਬਾਕੀ ਜੇ ਨਾ ਸਮਝ ਲੱਗੀ ਤਾਂ ਆਪਾਂ ਦੁਬਾਰਾ ਵੀ, ਕਿਉਂਕਿ ਫੋਟੋ ਖਿੱਚ ਕੇ ਪਾਉਣੀ ਔਖੀ ਹੈ, ਆਪਾਂ ਦੁਬਾਰਾ ਵੀ ਵੀਡੀਓ ਬਣਾ ਕੇ ਕਿਸਾਨ ਵੀਰਾਂ ਨੂੰ ਦੱਸ ਸਕਦੇ ਹਾਂ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।